ਸ਼ਾਮ ਨੂੰ ਮੀਰ ਮੰਨੂ ਕਹਿਣ ਲੱਗਾ, ਜਿਹੜੇ ਉਹਦੇ ਜਸੂਸ ਸੀ, ਸ਼ੇਰ ਦਾ ਕੰਮ ਕਰਦੇ ਸੀ, ਅਹਿਲਕਾਰ ਸੀ, ਕਹਿੰਦੇ ਭਲਾ ਹੁਣ ਦੇਖੋ, ਜਿਨ੍ਹਾਂ ਦੇ ਸਾਹਮਣੇ ਦੇ ਬੱਚਿਆਂ ਦੇ ਟੋਟੇ ਕੀਤੇ ਗਏ ਨੇ, ਉਹ ਬੱਚਿਆਂ ਦੇ ਨਾਂ ਲੈ ਲੈ ਕੇ ਰੋ ਰਹੀਆਂ ਹੋਣਗੀਆਂ। ਪਰ ਹੈਰਾਨ ਹੋ ਗਏ ਦੇਖਣ ਵਾਲੇ, ਉਹ ਬੀਬੀਆਂ ਮਾਤਾਵਾਂ ਰਹਿਰਾਸ ਦਾ ਪਾਠ ਕਰ ਰਹੀਆਂ ਨੇ, ਨਿਤਨੇਮ ਕਰ ਰਹੀਆਂ ਨੇ। ਇਤਿਹਾਸਕਾਰ ਲਿਖਦੇ ਆ, ਭਾਈ ਸਾਹਿਬ ਭਾਈ ਮਨੀ ਸਿੰਘ ਦੀ ਧਰਮ ਸੁਪਤਨੀ ਜਿਹੜੀ ਸੀ ਸਾਧ ਸੰਗਤ ਜੀ, ਉਹਦਾ ਨਾਂ ਸੀ ਮਾਤਾ ਬਸੰਤ ਕੌਰ, ਉਹ ਵੀ ਇਹਨਾਂ ਬੀਬੀਆਂ ਦੇ ਵਿੱਚ ਸੀ ਸਾਧ ਸੰਗਤ ਜੀ। ਲੱਖੀ ਸ਼ਾਹ ਵਣਜਾਰੇ ਦੀ ਇਹ ਧੀ ਸੀ, ਬੇਟੀ ਸੀ ਇਹ ਸਾਧ ਸੰਗਤ ਜੀ। ਤੇ ਕੀ ਦੇਖਿਆ, ਰਹਿਰਾਸ ਦਾ ਪਾਠ ਹੋ ਰਿਹਾ, ਨਿਤਨੇਮ ਹੋ ਰਿਹਾ। ਸਾਡੇ ਤੇ ਜਰਾ ਕੋਈ ਸਮਾਂ ਬਣੇ ਸੀ ਗੁਰਦੁਆਰਾ ਸਾਹਿਬ ਜਾਣਾ ਛੱਡ ਦਿੰਦੇ ਹਾਂ, ਨਿਤਨੇਮ ਛੱਡ ਦਿੰਦੇ ਹਾਂ, ਪਰ ਧੰਨ ਸਾਨੂੰ ਉਹਨਾਂ ਨੇ ਕੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਚਾਰ ਪਹਿਰ ਦਿਨ ਤੇਰੇ ਭਾਣੇ ਅੰਦਰ ਸੁਖ ਦਾ ਬਤੀਤ ਹੋਇਆ ਹੈ। ਜੀ ਜੰਤ ਸਭ ਸਰਬ ਤੁਮਾਰੀ ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸੇ।
ਅਰਦਾਸੇ।
ਅਰਦਾਸ ਕਰੇ, ਚਾਰ ਪਹਿਰ ਰਾਤ ਸੁਖ ਦੀ ਬਤੀਤ ਕਰੇ। ਇਹ ਹਨ ਮਾਤਾਵਾਂ, ਇਹ ਹਨ ਸਾਧ ਸੰਗਤ ਜੀ ਬੀਬੀਆਂ ਜਿਹੜੀਆਂ ਡੋਲੀਆਂ ਨਹੀਂ ਸਾਧ ਸੰਗਤ ਜੀ। ਤੇ ਕਿਤੇ ਕਿਤੇ ਜ਼ਿਕਰ ਆਉਂਦਾ ਜਿਵੇਂ ਪ੍ਰਹਲਾਦ ਦੀ ਮਾਤਾ ਡੋਲ ਗਈ, ਭਗਤ ਨਾਮਦੇਵ ਦੀ ਮਾਤਾ ਡੋਲੀ ਹੈ। ਰੁਦਨ ਕਰੈ ਨਾਮੈ ਕੀ ਮਾਏ, ਛੋੜ ਰਾਮ ਕੀ ਨਾ ਭਜੈ ਖੁਦਾਏ। ਐ ਬੇਟਾ ਰਾਮ ਜੇਗਾ ਖੁਦਾ ਖੁਦਾ ਅੱਲਾ ਅੱਲਾ ਕਰ ਲੈ। ਪਰ ਧੰਨ ਭਗਤ ਨਾਮਦੇਵ ਜੀ ਕੀ ਜਵਾਬ ਦਿੱਤਾ, ਨਾ ਹਉ ਤੇਰਾ ਪੂੰਗਰਾ ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋ ਹਰ ਗੁਣ ਗਾਏ।
ਮਾਏ। ਗਾਏ।